ਹਾਜ਼ਰ ਮਰਤਰੀ ਕਾਲਦਰਸ਼ੀ ਸ਼੍ਰੀ Guru Valmiki ਭਗਵਾਨ ਜੀ ਮਹਾਰਾਜ ਸਹਾਇ। ਜਗਤ Guru Valmiki ਮਹਾਰਾਜ ਕੀ ਅੰਮ੍ਰਿਤ ਬਾਣੀ। ਸਤਿਗੁਰੂ ਗਿਆਨ ਨਾਥ ਇਸ ਤਰ੍ਹਾਂ ਜੀਵ ਨੂੰ ਉਪਦੇਸ਼ ਕਰਦੇ ਹਨ ਕਿ ਐ ਜੀਵ, ਜਿਸ ਪਰਮਾਤਮਾ ਨੇ ਤੇਰੀ ਬਣਤ ਬਣਾਈ ਹੈ, ਤੂੰ ਉਸ ਦੀ ਬੰਦਨਾ ਕਰ। ਦੇਵ ਦੇਵੀਆਂ ਜਾਂ ਪੱਥਰਾਂ ਨੂੰ ਪੂਜ ਕੇ ਤੂੰ ਭਵਜਲ ਸਾਗਰ ਨੂੰ ਪਾਰ ਨਹੀਂ ਕਰ ਸਕਦਾ। ਇਹ ਪਛਤਾਉਣ ਨਾਲੋਂ ਜਿਹੜੇ ਰਸਤੇ ਪਰ ਆਖਰ ਚੱਲਣਾ ਹੈ, ਉਸ ਰਸਤੇ ਨੂੰ ਹੁਣੇ ਹੀ ਸਾਫ਼ ਕਰ ਲੈ। ਮੰਦੜੇ ਕਰਮ ਕਰਨ ਵਾਲਿਆਂ ਦੀ ਅੱਗੇ ਜਾ ਕੇ ਬਹੁਤ ਬੁਰੀ ਹਾਲਤ ਹੁੰਦੀ ਹੈ। ਮੰਦੜੇ ਕਰਮ ਕਰਨ ਵਾਲਿਆਂ ਦੀ ਅੱਗੇ ਜਾ ਕੇ ਬਹੁਤ ਬੁਰੀ ਹਾਲਤ ਹੁੰਦੀ ਹੈ। ਜਿਤਨੇ ਮਾਨਸ ਚੋਲੇ ਨੂੰ ਮਮਤਾ ਦੇ ਕਾਲੇ ਦਾਗ ਲਾ ਕੇ ਜਾਵੇਗਾ, ਉਦੋਂ ਵੱਧ ਸਜ਼ਾਵਾਂ ਭੋਗਣੀਆਂ ਪੈਣਗੀਆਂ। ਬੁਰੇ ਕਰਮਾਂ ਦੇ ਨਤੀਜੇ ਬਹੁਤ ਬੁਰੇ ਹੁੰਦੇ ਹਨ। ਇਸ ਵਕਤ ਪਾਪੀ ਪੁਰਸ਼ਾਂ ਦੀ ਰੂਹ ਪਿੰਜ ਹੁੰਦੀ ਹੈ, ਉੱਚੀ ਉੱਚੀ ਕੂਕਾਂ ਨਾਰੇ ਮਾਰਦੇ ਹਨ। ਫਿਰ ਉਹਨਾਂ ਦੀ ਉੱਥੇ ਕੋਈ ਦਾਦ ਫਰਿਆਦ ਨਹੀਂ ਸੁਣਦਾ। ਭਾਵੇਂ ਪਾਪੀ ਜੀਵ ਕਿਤਨਾ ਵੀ ਸ਼ੋਰ ਕਰਨ, ਉੱਥੇ ਰੋਇਆ ਧੋਇਆ ਕੁਝ ਨਹੀਂ ਬਣਦਾ। ਪਾਪੀ ਬੰਦਿਆਂ ਦੀ ਮਨੋਕਾਮਨਾਵਾਂ ਸਭ ਅਧੂਰੀਆਂ ਚਲੀਆਂ ਜਾਂਦੀਆਂ ਹਨ।